ਉੱਨੀ ਸੌ ਚੁਰਾਸੀ ਸਿੱਖ ਵਿਰੋਧੀ ਦੰਗਾ ਮਾਮਲੇ ਦੇ ਵਿੱਚ ਕਥਿਤ ਤੌਰ ਤੇ ਸ਼ਾਮਿਲ ਲੀਡਰਾਂ ਨੂੰ ਬਚਾਉਣ ਦੇ ਇਲਜ਼ਾਮਾਂ ਤਹਿਤ ਸੋਨੀਆ ਗਾਂਧੀ ਦੇ ਖਿਲਾਫ ਦਰਜ ਹੋਇਆ ਕੇਸ ਰੱਦ ਕਰ ਦਿੱਤਾ ਗਿਆ ਤੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਦੇ ਖਿਲਾਫ ਇਹ ਕੇਸ ਅਮਰੀਕੀ ਅਦਾਲਤ ਦੇ ਵਿੱਚ ਚੱਲ ਰਿਹਾ ਸੀ, ਜੋ ਸਿੱਖ ਸਮੂਹ Sikhs for justice ਵੱਲੋਂ ਦਾਇਰ ਕੀਤਾ ਗਿਆ ਸੀ। ਚਾਹੇ ਇਹ ਮਾਮਲਾ ਰੱਦ ਕਰ ਦਿੱਤਾ ਗਿਆ, ਪਰ ਅਦਾਲਤ ਨੇ ਭਵਿੱਖ ਦੇ ਵਿੱਚ ਸੋਨੀਆ ਗਾਂਧੀ ਦੇ ਖਿਲਾਫ ਕੋਈ ਵੀ ਮੁਕੱਦਮਾ ਲਿਆਉਣ ਦੀ ਪਾਬੰਦੀ ਨਹੀਂ ਲਗਾਈ ਹੈ ਤੇ ਇਹ ਕਹਿਣਾ ਹੈ ਸਿੱਖ ਫਾਰ ਜਸਟਿਸ ਦੇ ਲੀਗਲ ਐਡਵਾਈਜ਼ਰ ਗੁਰਪਤਵੰਤ ਸਿੰਘ ਦਾ। ਇਸ ਤੋਂ ਪਹਿਲਾਂ ਸੋਨੀਆ ਗਾਂਧੀ ਨੇ ਇਸੇ ਮਾਮਲੇ ਦੇ ਵਿੱਚ ਅਮਰੀਕੀ ਅਦਾਲਤ ਵੱਲੋਂ ਇੱਕ ਸਬੂਤ ਦੇ ਤੌਰ ਤੇ ਮੰਗੀ ਗਈ ਪਾਸਪੋਰਟ ਦੀ ਕਾਪੀ ਜਮ੍ਹਾਂ ਕਰਵਾਉਣ ਤੋਂ ਮਨਾ ਕਰ ਦਿੱਤਾ ਸੀ ਤੇ ਉਹਨਾਂ ਨੇ ਨਿੱਜੀ ਸੁਰੱਖਿਆ ਦੇ ਆਧਾਰ ਤੇ ਭਾਰਤ ਸਰਕਾਰ ਵੱਲੋਂ ਕੀਤੀ ਗਈ ਮਨਾਹੀ ਦਾ ਹਵਾਲਾ ਵੀ ਦਿੱਤਾ ਸੀ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਸੋਨੀਆ ਗਾਂਧੀ ਨੂੰ ਵੱਡੀ ਰਾਹਤ ਜ਼ਰੂਰ ਮਿਲੀ ਹੈ ਤੇ ਕੁਝ ਦੇਰ ਪਹਿਲਾਂ ਇਸ ਮਾਮਲੇ ਸੰਬੰਧੀ Sikhs for justice ਦੇ ਲੀਗਲ ਐਡਵਾਈਜ਼ਰ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਸੁਣਦੇ ਹਾਂ।
ਦੇਖੋ, ਮਸਲਾ ਇਹ ਹੈ ਕਿ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਨੇ ਰਾਜੀਵ ਗਾਂਧੀ ਦੀ ਦੇਖ ਰੇਖ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਸਿੱਖਾਂ ਦੀ ਨਸਲਕੁਸ਼ੀ, ਕਤਲੋ ਗਾਰਤ ਹੋਈ ਹੈ, ਔਰ ਸਰਕਾਰ ਆਪ ਮੰਨਦੀ ਹੈ ਵੀ ਤਿੰਨ ਹਜ਼ਾਰ ਤੋਂ ਵੱਧ ਸਿੱਖ ਜਿਹੜੇ ਆ ਉਹ ਦਿੱਲੀ ਦਿੱਲੀ ਦੇ ਵਿੱਚ ਮਾਰ ਮੁਕਾਏ ਗਏ ਹੈ, ਔਰ ਅਸੀਂ ਦਸਤਾਵੇਜ਼ ਕੱਢੇ ਹੈ ਕਿ ਸੈਂਤੀ ਹਜ਼ਾਰ ਤੋਂ ਵੱਧ ਜਿਹੜੇ ਸਿੱਖ ਹੈ ਉਹਨਾਂ ਦੇ ਮਾਰੇ ਜਾਣ ਦੇ ਜਾਂ ਉਹਨਾਂ ਦੇ ਜ਼ਖਮੀ ਹੋਣ ਦੇ ਇਹਨਾਂ ਨੇ ਮੁਆਵਜ਼ੇ ਦਿੱਤੇ ਆ।
ਹੂੰ ਜੀ।
ਜਿਹੜੀ ਸੋਨੀਆ ਗਾਂਧੀ ਹੈ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਉਹ ਸਿੱਖਾਂ ਦੇ ਕਾਤਲਾਂ ਨੂੰ ਆਪਣੇ ਘਰ ਦੇ ਵਿੱਚ ਲੁਕਾ ਕੇ ਬੈਠੀ ਹੈ ਔਰ ਉਹਨੂੰ ਪ੍ਰੋਟੈਕਟ ਐਂਡ ਸ਼ੀਲਡ ਕਰ ਰਹੀ ਹੈ, ਚਾਹੇ ਉਹ ਕਮਲਨਾਥ ਹੈ, ਚਾਹੇ ਟਾਈਟਲਰ ਹੈ, ਚਾਹੇ ਸੱਜਣ ਕੁਮਾਰ ਹੈ।
ਹੂੰ
ਜਦੋਂ ਸਿੱਖਾਂ ਦੇ ਕਤਲ ਹੋਏ ਹੈ ਔਰ ਕਤਲ ਕਰਨ ਵਾਲੇ ਸੱਜਣ ਕੁਮਾਰ ਵਰਗੇ ਇੰਡੀਆ ਦੀਆਂ ਅਦਾਲਤਾਂ ਚੋਂ ਸ਼ਰੇਆਮ ਬਰੀ ਹੋ ਰਹੇ ਹੈ, ਜਾਂ ਅੱਜ ਯੂ ਐਸ ਦੀ ਕੋਰਟ ਨੇ ਇਹ ਕਹਿ ਕੇ ਵੀ ਇਹ ਤੀਹ ਸਾਲ, ਕਿਉਂਕਿ ਕੋਰਟ ਨੇ ਜਿਹੜਾ ਕੇਸ ਰੱਦ ਕੀਤਾ ਉਹ ਇਸ ਵਾਸਤੇ ਕੀਤਾ ਵੀ ਤੁਹਾਡੇ ਕੋਲ ਜਿਹੜੇ ਨਵੰਬਰ ਚੁਰਾਸੀ ਦੇ ਵਿਕਟਮ ਹੈ ਦਸ ਸਾਲ ਸੀਗੇ ਆਉਣ ਨੂੰ, ਤੁਸੀਂ ਉੱਨੀ ਸੌ ਚੁਰਾਸੀ ਤੋਂ ਦਸ ਸਾਲਾਂ ਦੇ ਵਿੱਚ ਆਉਣਾ ਸੀ ਜਿਸ ਕਾਨੂੰਨ ਦੇ ਥੱਲੇ ਤੁਸੀਂ ਕੇਸ ਪਾਇਆ।
ਹੂੰ
ਪਰ ਸੋਨੀਆ ਗਾਂਧੀ ਔਰ ਉਹਦੇ ਵਕੀਲ ਜਿਹੜੇ ਅੱਜ ਇਹ ਗੱਲਾਂ ਕਰ ਰਹੇ ਆ, ਇਹਨਾਂ ਨੇ ਝੂਠੇ ਪੇਪਰ, ਝੂਠੇ ਐਫੀਡੇਵਿਟ ਜਮ੍ਹਾਂ ਕਰਾਏ ਆ ਅਦਾਲਤ ਦੇ ਵਿੱਚ ਕਿ ਜੀ ਸੋਨੀਆ ਗਾਂਧੀ ਅਮਰੀਕਾ ਦੇ ਵਿੱਚ ਹੈ ਹੀ ਨਹੀਂ ਸੀ।
ਹੂੰ
ਫਿਰ ਇਹਨਾਂ ਨੇ ਕਿਹਾ, ਪਹਿਲਾਂ ਕਿਹਾ ਨਿਊਯਾਰਕ 'ਚ ਨਹੀਂ ਸੀ, ਫਿਰ ਜਦੋਂ ਅਸੀਂ ਉਹਦੇ ਪ੍ਰੂਫ ਦਿੱਤੇ ਫਿਰ ਕਹਿੰਦੇ ਅਮਰੀਕਾ 'ਚ ਨਹੀਂ ਸੀ। ਜਿਸ ਜਿਸ ਸਮੇਂ ਉਹ ਅਮਰੀਕਾ ਜਾਂ ਕੈਨੇਡਾ ਆਉਂਦੇ ਰਹਿਣਗੇ, ਉਹਨਾਂ ਨੂੰ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਅਸੀਂ ਇੱਥੇ ਕਟਹਿਰੇ 'ਚ ਖੜਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਸੋਨੀਆ ਗਾਂਧੀ ਔਰ ਇਹਨਾਂ ਦੇ ਸਾਥੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਉਹਨਾਂ ਵੱਲ ਸੰਮਨ ਇਸ ਤੋਂ ਵੀ ਜਲਦੀ ਪਹੁੰਚਣ ਦੀ ਤਿਆਰੀ ਕੀਤੀ ਜਾ ਰਹੀ ਹੈ ਜਿੰਨੀ ਦੇਰ ਪਹਿਲਾਂ ਪਹੁੰਚੇ ਸੀ।
ਤੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨੂੰ ਮਿਲੀ ਹੈ ਵੱਡੀ ਰਾਹਤ ਤੇ ਨਾਲ ਹੀ Sikhs for justice ਨੂੰ ਲੱਗਿਆ ਹੈ ਵੱਡਾ ਝਟਕਾ। ਹਾਲਾਂਕਿ ਕੋਰਟ ਨੇ ਆਜ਼ਾਦੀ ਜ਼ਰੂਰ ਦਿੱਤੀ ਹੈ ਕਿ ਇਸ ਫਿਊਚਰ ਦੇ ਵਿੱਚ, ਯਾਨੀ ਕਿ ਭਵਿੱਖ ਦੇ ਵਿੱਚ Sikhs for justice ਕੋਈ ਵੀ ਮੁਕੱਦਮਾ ਦਾਇਰ ਕਰ ਸਕਦੀ ਹੈ ਸੋਨੀਆ ਗਾਂਧੀ ਦੇ ਖਿਲਾਫ।